ਅੱਠ ਪਚਵੰਜਾ ਪੰਜ ਸਟਾਰ ਦੇ ਵਿੱਚ ਆ ਜੀ। ਇਹ ਤਿੰਨ ਸਪੀਡ ਆ ਟੂ ਜੀ?
ਇਹ ਦੋ ਸਪੀਡ ਆ ਜੀ, ਸਾਢੇ ਚਾਰ ਸੌ ਘੰਟਾ ਚੱਲਿਆ, ਚਾਰ ਸੌ
ਛੇ ਲੱਖ ਪਚੱਤਰ ਹਜ਼ਾਰ ਦਾ ਡਿਮਾਂਡ ਆ ਜੀ।
ਹਾਂਜੀ।
ਕਿੰਨੇ ਕੁ ਦਾ ਬਣ ਜੂ ਜੀ ਇਹ?
ਆਪਾਂ ਦੇਵਾਂਗੇ ਵੀਰੇ ਇਹ ਟਰੈਕਟਰ ਸਾਢੇ ਛੇ ਲੱਖ ਦਾ।
ਸਾਢੇ ਛੇ ਲੱਖ ਦਾ ਟਰੈਕਟਰ ਬਾਈ ਮਿਲ ਜੂਗਾ। ਹੈਗਾ ਜੀ ਸੋਨਾਲੀਕਾ D I ਸੱਤ ਸੌ ਪੰਜਾਹ ਦਾ, ਇਹ ਵੀ ਟੌਪ ਮਾਡਲ ਚ ਆ ਗਿਆ ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ, ਦੇਖ ਸਕਦੇ। ਪੰਦਰਾਂ ਮਾਡਲ ਆ। ਡਿਮਾਂਡ ਦੀ ਇਹ ਗੱਲਬਾਤ ਕਰੀਏ।
ਡਿਮਾਂਡ ਮੰਗਦੇ ਇਹਦਾ ਚਾਰ ਲੱਖ ਪੈਂਤੀ ਹਜ਼ਾਰ ਆ ਜੀ।
ਹਾਂਜੀ, ਕਿੰਨੇ ਕੁ ਦਾ ਛੱਡ ਦੋਗੇ ਜੀ?
ਇਹ ਵੀ ਚਾਰ ਲੱਖ ਦਾ ਛੱਡ ਦਿਆਂਗੇ ਜੀ।
ਚਾਰ ਲੱਖ ਦਾ ਛੱਡ ਦਾਂਗੇ ਬਾਈ ਕਹਿੰਦਾ। ਇਹ ਟਰੈਕਟਰ ਚੋਂ ਪੈਂਤੀ ਹਜ਼ਾਰ ਡਿਸਕਾਊਂਟ ਹੋ ਗਿਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਮੇਰਿਆਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ, ਬਾਈ ਹਰਜੀਤ ਨਾਲ ਕਰਾਉਣਾ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ।
ਠੀਕ ਹੋ ਜੀ?
ਹਾਂਜੀ ਹਾਂ, ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ।
ਠੀਕ ਹੈ ਜੀ। ਸਭ ਤੋਂ ਪਹਿਲਾਂ ਪਿੰਡ ਦੱਸ ਦਿਓ ਜੀ ਕਿਹੜਾ ਆਪਣਾ।
ਪਿੰਡ ਆ ਸਾਡਾ ਜੀ ਮਹਿਲ ਖੁਰਦ।
ਹਾਂਜੀ।
ਜਦੋਂ ਆਪਾਂ ਹਾਂਜੀ, ਮਹਿਲ ਕਲਾਂ ਦੇ ਨਾਲ ਆ।
ਮਹਿਲ ਕਲਾਂ ਕੋਲੇ ਰਹਿ
ਜਦੋਂ ਆਪਾਂ ਬਰਨਾਲੇ ਤੋਂ ਜਾਂਦੇ ਆ, ਬਰਨਾਲੇ ਤੋਂ ਵੀਹ ਕਿਲੋਮੀਟਰ ਮਹਿਲ ਕਲਾਂ ਜਾਂਦੇ, ਮਹਿਲ ਕਲਾਂ ਦੇ ਨਾਲ ਹੀ ਦਾਣਾ ਮੰਡੀ ਦੇ ਨਾਲ ਦੀ ਦੋ ਕਿਲੋਮੀਟਰ ਆ।
ਹਾਂਜੀ।
ਆਪਣਾ ਆ ਜਾਂਦਾ ਪਿੰਡ ਮਹਿਲ ਖੁਰਦ।
ਠੀਕ ਆ।
ਦਾਣਾ ਮੰਡੀ ਦੇ ਨਾਲ ਦੀ ਸੜਕ ਮੁੜਦੀ ਆ।
ਠੀਕ ਆ ਬਾਈ ਜੀ।
ਹਾਂਜੀ।
ਤੇ ਆਪਾਂ ਮੰਡੀ ਦੇ ਕਿਆ ਟਰੈਕਟਰ ਲੈ ਕੇ ਆਏ ਜੀ?
ਮੰਡੀ ਤੇ ਵੀਰੇ ਹੁਣ ਲੈ ਆਏ ਆਪਾਂ ਛੇ ਟਰੈਕਟਰ।
ਠੀਕ ਆ ਜੀ।
ਹਾਂਜੀ।
ਸਭ ਤੋਂ ਪਹਿਲਾਂ ਬਾਈ ਬਾਈ ਦੇ ਆਪਾਂ ਟਰੈਕਟਰ ਦਿਖਾਉਣੇ ਆ, ਫਿਰ ਬਾਈ ਦਾ ਕੰਟੈਕਟ ਵਗੈਰਾ ਦੱਸਾਂਗੇ। ਟਰੈਕਟਰ ਬਾਰੇ ਕਰਦੇ ਹਾਂ ਗੱਲਬਾਤ ਜੀ। ਸਵਰਾਜ ਆ ਗਿਆ ਅੱਠ ਪਚਵੰਜਾ, ਪੰਜ ਸਟਾਰ ਦੇ ਵਿੱਚ ਆ ਜੀ। ਇਹ ਤਿੰਨ ਸਪੀਡ ਆ ਟੂ ਜੀ?
ਇਹ ਦੋ ਸਪੀਡ ਆ ਜੀ, ਚੌਦਾਂ ਦੇ ਟਾਇਰਾਂ 'ਚ ਆ।
ਠੀਕ ਆ ਜੀ। ਟਾਇਰਾਂ ਦੀ ਬਾਈ ਨਾਲ ਦੀ ਆ ਟਾਇਰ?
ਨਾਲ ਦੇ ਟਾਇਰ ਨੇ ਜੀ।
ਕਿੰਨੇ ਕ ਪੈਸੇ ਹੋਣਗੇ ਟਾਇਰ ਜੀ?
ਟਾਇਰ ਤਾਂ ਨਵੇਂ ਵਰਗੇ, ਸਾਢੇ ਚਾਰ ਸੌ ਘੰਟਾ ਚੱਲਿਆ, ਚਾਰ ਸੌ ਪਚੱਤਰ ਘੰਟੇ।
ਐਮ ਆਰ ਐਫ ਹਜੇ ਵੀ ਲਿਖਿਆ ਹੋਇਆ ਟਾਇਰਾਂ ਦੇ ਨਾਲ ਦੇ ਟਾਇਰ ਆ, ਚੌਦਾਂ ਦੇ ਟਾਇਰਾਂ 'ਚ ਆ ਜੀ, ਦੋ ਸਪੀਡ ਦੇ ਵਿੱਚ ਆ। ਬਾਕੀ ਕੰਡੀਸ਼ਨ ਬਾਰੇ ਗੱਲਬਾਤ ਕਰਦੇ ਆਂ। ਦੇਖੋ ਜੀ, ਨਵਾਂ ਨਕੋਰ ਪੀਟੀਓ ਵਾਲਾ ਕੈਪ ਵੀ ਹਜੇ ਤੱਕ ਟਰੈਕਟਰ ਤੇ ਲੱਗਿਆ ਹੋਇਆ ਜੀ। ਹੁੱਕ ਦੀ ਕਸਾਈ ਤੋਂ ਦੇਖ ਸਕਦੇ ਹੋ ਤੁਸੀਂ ਟਰੈਕਟਰ ਕਿੰਨਾ ਕੁ ਚੱਲਿਆ ਹੋਊ। ਕਿੰਨੇ ਘੰਟੇ ਚੱਲਿਆ ਬਈ?
ਵੀਰੇ ਇਹ ਚੱਲਿਆ ਚਾਰ ਸੌ ਪਚੱਤਰ ਘੰਟੇ।
ਚਾਰ ਸੌ ਪਚੱਤਰ ਘੰਟੇ ਟਰੈਕਟਰ ਚੱਲਿਆ ਹੋਇਆ ਜੀ। ਆਲ ਓਰੀਜਨਲ ਆ ਬਈ?
ਹਾਂਜੀ ਹਾਂ, ਓਰੀਜਨਲ ਆ।
ਫੁੱਲ ਗਾਰੰਟੀ ਆ?
ਫੁੱਲ ਗਾਰੰਟੀ ਆ। ਹਵਾ ਸਮਾਨ ਜਾਣ ਦੀ ਆਪਣੇ ਟਰੈਕਟਰ ਨੂੰ ਨਾ ਵੀਰੇ ਮਾੜੀ ਮੋਟੀ ਟੱਚਿੰਗ ਹੁੰਦੀ ਆ, ਉਹ ਅਗਲੇ ਨੂੰ ਦੱਸ ਕੇ ਹਾਂ, ਇਹ ਟਰੈਕਟਰ ਤੇ ਇਹ ਸਾਰਾ ਓਰੀਜਨਲ ਹੈ, ਇਹਦੇ ਮਾੜੀ ਜੀ ਹਿੱਸੇ ਤੇ ਜ਼ਰੂਰ ਹੈਗੀ ਆ ਟੱਚਿੰਗ।
ਉਹ ਜਿਹੜੇ ਆਪਾਂ ਦੱਸਾਂਗੇ। ਆਹ ਟਰੈਕਟਰ ਦਾ ਫੁੱਲ ਠੀਕ ਆ ਜੀ, ਉਹ ਕਈ ਵਾਰੀ ਟੋਚਨ ਵਗੈਰਾ ਪਾਉਣੇ ਯਾਰ ਦੇਖੋ ਵੀ ਕਿੰਨੀ ਸਮਾਈ ਰੱਖੀ ਵੀ ਆ ਟਰੈਕਟਰ ਦੀ, ਮੈਟਿੰਗ ਮੂਟਿੰਗ ਹੋਈ ਆ।
ਹਾਂਜੀ ਹਾਂ।
ਇੱਥੇ ਵੀ ਟੇਪ ਲੱਗੀ ਹੋਈ ਆ, ਨਹੀਂ ਮਗਰਾੜਾਂ ਤੇ ਤਾਂ ਲੱਗੀ ਹੋਈ ਹੁੰਦੀ ਆ, ਇੱਥੇ ਵੀ ਅਲੱਗ ਲੱਗੀ ਹੋਈ ਆ। ਤੇ ਆਹ ਨਾਲ ਦੀ ਆ ਬਈ ਹਜੇ ਤੱਕ ਲਫਾਫੇ ਲਫੂਫੇ। ਕਿੰਨੇ ਮਾਡਲ ਆ ਬਈ ਇਹ?
ਮਾਡਲ ਦੋ ਹਜ਼ਾਰ ਬਾਈ ਆ ਵੀਰੇ ਇਹ।
ਬਾਈ ਮਾਡਲ ਆ ਜੀ, ਪੰਜਾਬ ਨੰਬਰ ਆ ਜੀ।
ਪੰਜਾਬ ਨੰਬਰ ਆ ਤੇ ਨਗਦ ਕੈਸ਼ ਆ ਜੀ।
ਨਗਦ ਕੈਸ਼ ਦਾ।
ਹਾਂਜੀ, ਅੱਠਵੇਂ ਮਹੀਨੇ ਦਾ ਨਵਾਂ ਨਿਕਲਿਆ ਬਾਈ ਜੀ ਬਾਈ ਦਾ।
ਠੀਕ ਆ ਜੀ। ਡਿਮਾਂਡ ਦੀ ਜੇ ਗੱਲਬਾਤ ਕਰੀਏ ਜੀ?
ਡਿਮਾਂਡ ਮੰਗਦੇ ਵੀਰੇ ਛੇ ਲੱਖ ਪਚੱਤਰ ਹਜ਼ਾਰ ਆ।
ਛੇ ਲੱਖ ਪਚੱਤਰ ਹਜ਼ਾਰ ਤਾਂ ਡਿਮਾਂਡ ਆ ਜੀ। ਕਿੰਨੇ ਕੁ ਦਾ ਬਣ ਜੂ ਜੀ ਇਹ?
ਹਾਂਜੀ ਹਾਂ। ਆਪਾਂ ਦੇਵਾਂਗੇ ਵੀਰੇ ਇਹ ਟਰੈਕਟਰ ਸਾਢੇ ਛੇ ਲੱਖ ਦਾ।
ਸਾਢੇ ਛੇ ਲੱਖ ਦਾ ਟਰੈਕਟਰ ਬਈ ਮਿਲ ਜੂਗਾ।
ਨਗਦ ਕੈਸ਼ ਆ।
ਹਾਂਜੀ।
ਜੇ ਤੁਹਾਡੀ ਵੀਡੀਓ ਦੇਖ ਕੇ ਆਉਂਦਾ, ਉਹਨੂੰ ਪੰਜ ਹਜ਼ਾਰ ਲੈਸ ਆ ਜੀ।
ਠੀਕ ਹੈ ਜੀ, ਪੰਜ ਹਜ਼ਾਰ ਹੋਰ ਡਿਸਕਾਊਂਟ ਆ ਬਈ ਜੇ ਆਪਣੀ ਵੀਡੀਓ ਦੇਖ ਕੇ ਆਉਂਗੇ।
ਇਹਦੇ ਵਿੱਚੋਂ ਜੀ।
ਅਗਲੇ ਟਰੈਕਟਰ ਬਾਰੇ ਕਰਦੇ ਹਾਂ ਗੱਲਬਾਤ ਜੀ। ਸੋਨਾਲੀਕਾ D I ਸੱਤ ਸੌ ਪੰਜਾਹ ਦਾ R X ਆ ਗਿਆ ਜੀ। ਕਿੰਨੇ ਮਾਡਲ ਆ ਬਈ ਇਹ?
ਇਹ ਮਾਡਲ ਦੋ ਹਜ਼ਾਰ ਚੌਦਾਂ ਜੀ।
ਚੌਦਾਂ ਮਾਡਲ ਆ ਜੀ, ਪਾਵਰ ਸਟੀਅਰਿੰਗ ਹੈ ਜੀ?
ਪਾਵਰ ਸਟੀਅਰਿੰਗ ਹੈ ਜੀ।
ਫੁੱਲ ਟੌਪ ਮਾਡਲ ਆ ਜੀ, ਪਾਵਰ ਸਟੀਅਰਿੰਗ ਆ, ਡਬਲ ਪੰਪ ਦੇ ਵਿੱਚ ਆ ਗਿਆ ਜੀ।
ਹਾਂ, ਡਿਸਟ੍ਰੀਬਿਊਟਰ ਲੱਗਿਆ ਜੀ।
ਡਿਸਟ੍ਰੀਬਿਊਟਰ ਡਬਲ ਆ ਕਿ ਸਿੰਗਲ ਜੀ?
ਸਿੰਗਲ ਹੀ ਆਉਂਦੇ ਨੇ ਜੀ ਇਹ ਤਾਂ।
ਠੀਕ ਆ ਜੀ, ਸਿੰਗਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ ਜੀ।
ਹਾਂਜੀ,
ਵਧੀਆ ਬਾਈ, ਬੈਠਣ ਨੂੰ ਗੱਦਿਆਂ ਗੁੱਦਿਆਂ ਲੱਗੀਆਂ ਮਗਰਾੜਾਂ ਤੇ ਫਾਈਬਰ ਵਾਲੀ ਹੁੱਡ ਲੱਗੀ ਹੋਈ ਆ। ਤੇ ਜੇ ਫਰੰਟ ਵਾਲੇ ਟਾਇਰਾਂ ਦੀ ਗੱਲਬਾਤ ਕਰੀਏ ਜੀ, ਕਿੰਨੇ ਪੈਸੇ ਜੀ?
ਫਰੰਟ ਟਾਇਰ ਨਾਲ ਦੇ ਆ ਵੀਰੇ, ਇਹ ਸੱਤਰ ਕੁ ਪੈਸੇ ਟਾਇਰ ਨੇ ਮੂਹਰਲੇ, ਤੇ ਮਗਰਲੇ ਹੈਗੇ ਜੀ ਨੱਬੇ ਪਰਸੈਂਟ।
ਕਿੰਨੇ ਕੁ ਪੈਸੇ ਜੀ? ਹਾਂਜੀ, ਬਾਈਕ ਵਾਲੇ ਜੀ? ਬਾਈਕ ਵਾਲੇ ਚੌਦਾਂ ਦੇ ਸੀਟ ਦੇ ਟਾਇਰਾਂ ਚੇਂਜ ਹੋਏ, ਬਦਲੇ ਹੋਏ ਟਾਇਰਾਂ ਨੂੰ ਜੀ।
ਹਾਂਜੀ ਹਾਂ, ਬਦਲੇ ਵੇ ਆ ਜੀ,
ਠੀਕ ਆ ਜੀ, ਕਿੰਨੇ ਕੁ ਪੈਸੇ ਹੋਣਗੇ ਜੀ ਇਹ?
ਇਹ ਨੱਬੇ ਪਰਸੈਂਟ ਆ ਜੀ,
ਨੱਬੇ ਪੈਸੇ ਬਾਈਕ ਵਾਲੇ ਟਾਇਰਾਂ ਦੀ ਕੰਡੀਸ਼ਨ ਆ। ਮਗਰਾੜ ਮਰੂੜਾਂ ਦੀ ਜੇ ਗੱਲਬਾਤ ਕਰੀਏ, ਰੀਜਨਲ ਆ ਬਈ ਮਗਰਾੜਾਂ ਮਰੂੜਾਂ ਤੋਂ ਵੀ ਟਰੈਕਟਰ।
ਸਾਰਾ ਓਰੀਜਨਲ ਆ ਵੀਰੇ ਇਹ।
ਤੇ ਇਧਰਲੀ ਸਾਈਡ ਤੋਂ ਕੰਡੀਸ਼ਨ ਚੈੱਕ ਕਰਵਾ ਦਿੰਦੇ। ਪੰਜਾਬ ਨੰਬਰ ਆ ਜੀ, ਪੰਜਾਬ ਨੰਬਰ ਦੇ ਵਿੱਚ ਆ ਗਿਆ ਜੀ।
ਪੰਜਾਬ ਨੰਬਰ ਆ ਵੀਰੇ,
ਆਰ ਐਕਸ ਕਹਿੰਦੇ ਆ ਇਹਨੂੰ, ਮਿੱਡੀ ਸੋ ਵਾਲਾ। ਤੇ ਮਾਡਲ ਜੀ ਇਹ ਚੌਦਾਂ ਮਾਡਲ ਆ।
ਮਾਡਲ ਦੋ ਹਜ਼ਾਰ ਚੌਦਾਂ ਵੀਰ ਜੀ।
ਡਿਮਾਂਡ ਦੀ ਜੇ ਗੱਲਬਾਤ ਕਰੀਏ,
ਡਿਮਾਂਡ ਵੀਰੇ ਚਾਰ ਲੱਖ ਪੱਚੀ ਹਜ਼ਾਰ ਮੰਗਦੇ ਆ,
ਚਾਰ ਲੱਖ ਪੱਚੀ ਹਜ਼ਾਰ ਦਾ ਡਿਮਾਂਡ ਆ ਜੀ।
ਚਾਰ ਲੱਖ ਦਾ ਛੱਡ ਦਿਆਂਗੇ ਜੀ ਆਪਾਂ।
ਪੂਰੇ ਚਾਰ ਲੱਖ ਦਾ ਟਰੈਕਟਰ ਮਿਲ ਜੂ ਬਾਈ ਜੀ, ਪੱਚੀ ਹਜ਼ਾਰ ਰੁਪਏ ਡਿਸਕਾਊਂਟ ਆ ਟਰੈਕਟਰ ਤੇ। ਹਾਂਜੀ ਦੋਸਤੋ, ਸਾਹਮਣੇ ਆ ਗਿਆ ਜੀ ਸੋਨਾਲਿਕਾ ਡੀ I ਸੱਤ ਸੌ ਪੰਜਾਹ ਦਾ। ਇਹ ਵੀ ਟੌਪ ਮਾਡਲ ਚ ਆ ਗਿਆ ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ, ਦੇਖ ਸਕਦੇ ਹੋ ਕੰਡੀਸ਼ਨ ਤੁਸੀਂ। ਇਹ ਇਧਰਲੀ ਸਾਈਡ ਤੋਂ ਵੀ ਦਿਖਾ ਦਿੰਦੇ ਕੰਡੀਸ਼ਨ। ਪੰਜਾਬ ਨੰਬਰ ਹੈ ਜੀ, ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਆ ਜੀ,
ਡਬਲ ਪੰਪ ਦੇ ਵਿੱਚ ਆ ਗਿਆ, ਪਾਵਰ ਸਟੀਅਰਿੰਗ ਚ ਆ ਗਿਆ ਜੀ, ਡੀ I ਸੋਚ ਆ ਗਿਆ ਬਾਈ।
ਇਹ ਡੀ I show ਚ ਆ ਗਿਆ ਜੀ ਇਹ। ਇਹਦੇ ਰੇਡੀਅਲ ਟਾਇਰ ਨੇ ਜੀ ਮਗਰ, ਟਿਊਬਲੈਸ
ਬਾਈਕ ਵਾਲੇ ਰੇਡੀਅਲ ਟਾਇਰ ਆ, ਬਿਨਾਂ ਟਿਊਬ ਤੋਂ ਜੀ।
ਨਹੀਂ ਹੁੰਦੀ ਤਾਂ ਇਹ ਚ ਟਿਊਬ ਨੂੰ ਟਿਊਬਲੈਸ ਕਹਿ ਦਿੰਦੇ ਨੇ ਜੀ ਇਹਨਾਂ ਨੂੰ।
ਠੀਕ ਆ ਜੀ, ਰੇਡੀਅਲ ਟਾਇਰ ਆ, ਅਲਾਈਅੰਸ ਦੇ ਮਹਿੰਗੇ ਟਾਇਰ ਹੁੰਦੇ ਆ ਜੀ ਇਹ।
ਇਹ ਸਤਵੰਜਾ ਅਠਵੰਜਾ ਹਜ਼ਾਰ ਦੇ ਆ ਜੀ ਇਹ।
ਠੀਕ ਆ ਜੀ। ਬਾਈ ਕੀ ਕੰਡੀਸ਼ਨ ਰਹੂ ਟਾਇਰਾਂ ਦੀ ਜੀ?
ਟਾਇਰ ਹੈਗੇ ਵੀਰੇ ਨੱਬੇ ਪਰਸੈਂਟ,
ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਫਰੰਟ ਵਾਲੇ ਟਾਇਰਾਂ ਦੀ ਕੀ?
ਸੱਤਰ ਪੈਸੇ ਵੀਰੇ।
ਸੱਤਰ ਪੈਸੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਆ। ਤੇ ਪੰਜਾਬ ਨੰਬਰ ਹੀ ਹੈ ਜੀ, ਪੰਜਾਬ ਨੰਬਰ ਆ ਵੀ, ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਦਾ।
ਪੰਜਾਬ ਨੰਬਰ ਆ ਵੀਰੇ।
ਮੈਟਿੰਗ ਮੂਟਿੰਗ ਹੋਈ ਹੋਈ ਆ ਵਧੀਆ, ਦੇਖ ਸਕਦੇ ਹੋ ਤੁਸੀਂ। ਸਾਈਡ ਗੇਅਰ ਦੇ ਵਿੱਚ ਆ ਗਿਆ ਜੀ। ਤੇ ਜੇ ਆਪਾਂ ਟਰੈਕਟਰ ਦੇ ਰੰਗ ਪੇਂਟ ਦੀ ਗੱਲਬਾਤ ਕਰੀਏ, ਮਗਰਾੜਾ ਮਰੂੜਾਂ ਤੋਂ ਓਰੀਜਨਲ ਹੈ ਜੀ।
ਹਾਂਜੀ ਹਾਂ, ਓਰੀਜਨਲ ਆ ਜੀ, ਮਾੜਾ ਮੋਟਾ ਹੈਗੀ ਹੈ ਜੀ ਟਚਿੰਗ।
ਠੀਕ ਹੈ ਜੀ, ਰਿਵਰਸ ਪੀਟੀਓ ਦੇ ਵਿੱਚ ਆ ਗਿਆ, ਮਗਰਾੜ ਮਗਰੂਟ ਨਾਲ ਦੇ ਆ ਜੀ। ਮਾੜੀ ਮੋਟੀ ਬਾਈ ਕਹਿੰਦਾ ਟੱਚਿੰਗ ਹੋਈ ਹੋਈ ਆ, ਜ਼ਿਆਦਾ ਨਹੀਂ ਹੈਗੀ। ਤੇ ਮਾਡਲ ਜੀ ਇਹ
ਮਾਡਲ ਦੋ ਹਜ਼ਾਰ ਪੰਦਰਾਂ ਜੀ।
ਪੰਦਰਾਂ ਮਾਡਲ ਆ। ਡਿਮਾਂਡ ਦੀ ਇਹ ਗੱਲਬਾਤ ਕਰੀਏ ਜੀ।
ਡਿਮਾਂਡ ਮੰਗਦੇ ਇਹਦਾ ਚਾਰ ਲੱਖ ਪੈਂਤੀ ਹਜ਼ਾਰ ਆ ਜੀ,
ਹਾਂਜੀ, ਕਿੰਨੇ ਕੁ ਦਾ ਛੱਡ ਦੋਗੇ ਜੀ?
ਇਹ ਵੀ ਚਾਰ ਲੱਖ ਦਾ ਛੱਡ ਦਿਆਂਗੇ ਜੀ।
ਚਾਰ ਲੱਖ ਦਾ ਛੱਡ ਦਾਂਗੇ ਬਾਈ ਕਹਿੰਦਾ। ਇਹ ਟਰੈਕਟਰ ਚੋਂ ਪੈਂਤੀ ਹਜ਼ਾਰ ਡਿਸਕਾਊਂਟ ਹੋ ਗਿਆ ਜੀ।
ਹੂੰ ਅੱਗੇ ਆਪਣੇ ਕੋਲ ਯਾਰ ਨੀਲਾ ਅੱਠ ਸੌ ਉਣੰਜਾ ਜੀ,
ਅੱਗੇ ਜੀ, ਅੱਗੇ ਆ ਗਿਆ ਜੀ ਸਵਰਾਜ ਅੱਠ ਪਚਵੰਜਾ ਚੌਰਸ ਸੋਲਾਂ। ਇਹ ਕਿੰਨੇ ਮਾਡਲ ਹੈ ਜੀ?
ਇਹ ਦੋ ਹਜ਼ਾਰ ਮਾਡਲ ਆ ਜੀ।
ਦੋ ਹਜ਼ਾਰ ਮਾਡਲ ਆ। ਟਰਾਈ ਟਰੈਕਟਰ ਦੀ ਚੱਲੀ ਜਾਂਦੀ ਹੈ, ਦੇਖ ਸਕਦੇ ਹੋ ਤੁਸੀਂ, ਕੋਈ ਬਲੋ ਨਹੀਂ ਹੈ ਨਾ ਜੀ।
ਨਾ ਜੀ, ਇੰਜਨ ਗੇਅਰ ਦਾ ਪੂਰਾ ਵਧੀਆ, ਟਾਇਰ ਨਵੇਂ ਆ ਜੀ ਬਾਜਰਾ ਦੇ,
ਠੀਕ ਆ ਜੀ, ਟਾਇਰਾਂ ਠੀਕ ਆ ਜੀ, ਬਾਜਰਾ ਦੇ ਟਾਇਰ ਆ ਬਾਈ ਕਹਿੰਦਾ ਨਵੇਂ, ਫਰੰਟ ਦੇ ਵੀ ਵਧੀਆ।
ਮੂਹਰਲੇ ਦੇ ਡਨਲਪ ਦੇ ਆ, ਮਗਰਲੇ ਉਹ ਆ ਜੀ, ਬਾਜਰਾ ਦੇ ਨਵੇਂ ਟਾਇਰ ਆ ਜੀ।
ਠੀਕ ਹੈ ਜੀ, ਬਾਈਕ ਵਾਲੇ ਗੁਡੀਅਰ ਦੇ ਆ ਜੀ ਟਾਇਰ, ਤੇਰਾਂ ਦੇ ਟਾਇਰਾਂ 'ਚ। ਰੰਗ ਪੇਂਟ ਦੀ ਗੱਲਬਾਤ ਕਰੀਏ ਜੀ,
ਇਹਦੀ ਡਿਮਾਂਡ ਹੈਗੀ ਵੀਰੇ, ਮਾਡਲ ਹੈਗਾ ਦੋ ਹਜ਼ਾਰ, ਇਹਦੀ ਡਿਮਾਂਡ ਕਰਦੇ ਆ ਅਸੀਂ ਮੰਨ ਲਾ ਵੀ ਦੋ ਲੱਖ ਪਚਵੰਜਾ ਹਜ਼ਾਰ।
ਦੋ ਲੱਖ ਪਚਵੰਜਾ ਹਜ਼ਾਰ ਡਿਮਾਂਡ ਹੈ ਜੀ।
ਦੋ ਲੱਖ ਪੈਂਤੀ ਹਜ਼ਾਰ ਦਾ ਟਰੈਕਟਰ ਛੱਡ ਦਾਂਗੇ ਜੀ ਆਪਾਂ।
ਦੋ ਲੱਖ ਪੈਂਤੀ ਹਜ਼ਾਰ ਦਾ ਟਰੈਕਟਰ ਬਾਈ ਕਹਿੰਦਾ ਛੱਡ ਦਾਂਗੇ। ਅੱਗੇ ਜੀ?
ਇੰਜਨ ਗੇਅਰ ਦੀ ਗਾਰੰਟੀ ਆ ਜੀ। ਅੱਗੇ ਆ ਗਿਆ ਜੀ ਆ ਅੱਠ ਮਾਡਲ।
ਅੱਗੇ ਆ ਗਈ ਸਵਰਾਜ ਅੱਠ ਪਚਵੰਜਾ, ਥ੍ਰੀ ਸਟਾਰ ਦੇ ਵਿੱਚ, ਪੀਬੀ ਪੁਆਇੰਟ ਮੋਹਾਲੀ ਦਾ ਨੰਬਰ ਆ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਟਰੈਕਟਰ ਤੇ, ਥ੍ਰੀ ਸਟਾਰ ਦੇ ਵਿੱਚ ਸਿੰਗਲ ਪੰਪ ਆ, ਸਿੰਪਲ ਸਟੀਅਰਿੰਗ ਆ ਜੀ।
ਇਹ ਸਿੰਪਲ ਸਟੀਅਰਿੰਗ ਹੈ ਜੀ।
ਸਿੰਪਲ ਸਟੀਅਰਿੰਗ ਆ ਜੀ, ਡੀਲਕਸ ਮਾਡਲ ਚ ਆ ਗਿਆ, ਗੋਲ ਹੰਡੀ ਵਾਲਾ। ਇਹ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਟਾਇਰ ਮੂਹਰਲੇ ਦਾ ਹੈਗੇ ਨੇ ਜੀ ਨੱਬੇ ਪਰਸੈਂਟ, ਮਗਰਲੇ ਸੱਤਰ ਪਰਸੈਂਟ ਆ ਜੀ।
ਬਾਈਕ ਵਾਲੇ ਜੀ? ਬਾਈਕ ਵਾਲੇ ਸੱਤਰ ਪਰਸੈਂਟ ਟਾਇਰ ਹੈਗੇ ਆ ਜੀ ਗੁੱਡੀਅਰ ਦੇ। ਮਗਰਾੜਾਂ ਦੇ ਟੇਪ ਟੂਪ ਲੱਗੀ ਹੋਈ ਆ, ਵਧੀਆ ਦੇਖ ਸਕਦੇ ਹੋ ਤੁਸੀਂ। ਨਾਲ ਦੀ ਮਗਰਾੜਾ ਵੀ ਕੰਪਨੀ ਵਾਲੇ ਸਟਿੱਕਰ ਲੱਗੇ ਹੋਏ ਆ, ਦੇਖ ਸਕਦੇ ਹੋ। ਪੂਰੀ ਫੁੱਲ ਕੰਡੀਸ਼ਨ ਦਾ ਘੈਂਟ ਆ ਟਰੈਕਟਰ। ਮਾਡਲ ਕਿੰਨੇ ਹੈ ਜੀ ਇਹ?
ਮਾਡਲ ਦੋ ਹਜ਼ਾਰ ਅੱਠ ਆ ਜੀ।
ਦੋ ਹਜ਼ਾਰ ਅੱਠ ਮਾਡਲ ਹੈ ਜੀ। ਤੇ ਡਿਮਾਂਡ ਦੀ ਇਹ ਗੱਲਬਾਤ ਕਰੀਏ?
ਡਿਮਾਂਡ ਤਿੰਨ ਲੱਖ ਪਚਵੰਜਾ ਹਜ਼ਾਰ ਜੀ।
ਤਿੰਨ ਲੱਖ ਪਚਵੰਜਾ ਹਜ਼ਾਰ ਦਾ ਡਿਮਾਂਡ ਹੈ ਜੀ।
ਹਾਂ, ਸਵਾ ਤਿੰਨ ਲੱਖ ਦਾ ਦੇ ਦੇਂਗੇ ਜੀ ਇਹ।
ਸਵਾ ਤਿੰਨ ਦਾ ਟਰੈਕਟਰ ਇਹ ਮਿਲ ਜੂ ਜੀ। ਤੇ ਬਾਕੀ ਬਈ ਕਾਪੀ ਕਾਗਜ਼ਾਂ ਦੀ ਗਾਰੰਟੀ ਹੋਊ ਆਪਣੀ?
ਕਾਪੀ ਕਾਗਜ਼ਾਂ ਦੀ ਵੀਰੇ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਨਾ ਹੁਣ ਤੱਕ ਦੀ ਜ਼ਿੰਮੇਵਾਰੀ ਹੈ?
ਨੰਬਰ ਆਪਾਂ ਵੀਰੇ ਟਰੈਕਟਰ ਪੰਜਾਬ ਹੀ ਲੈਂਦੇ ਆ, ਆਪਾਂ ਹਰਿਆਣਾ ਨੰਬਰ ਵੀ ਨਹੀਂ ਲੈਂਦੇ।
ਹਾਂਜੀ, ਠੀਕ ਹੈ ਜੀ।
ਹਾਂ, ਕੱਲਾ ਪੰਜਾਬ ਨੰਬਰ ਟਰੈਕਟਰ ਹੁੰਦਾ ਜੀ ਆਪਣੇ ਕੋਲੇ।
ਪੰਜਾਬ ਨੰਬਰ ਟਰੈਕਟਰ ਹੀ ਹੁੰਦੇ ਆ। ਅੱਗੇ ਜੀ?
ਹਾਂਜੀ, ਅੱਗੇ ਆ ਆ ਗਿਆ ਜੀ ਦੋ ਹਜ਼ਾਰ ਤੇਰਾਂ ਮਾਡਲ।
ਅੱਗੇ ਆ ਗਿਆ ਜੀ ਤੇਰਾਂ ਮਾਡਲ ਅੱਠ ਪਚਵੰਜਾ। ਇਹ ਆ ਗਿਆ ਜੀ ਚਾਰ ਸਟਾਰ ਦੇ ਵਿੱਚ, ਰਿਵਰਸ ਪੀਟੀਓ। ਫਰੰਟ ਵਾਲੇ ਟਾਇਰ ਤਾਂ ਹੈਗੇ ਜੀ ਜਹਾਜ਼ ਜੀ। ਕਿੰਨੇ ਪੈਸੇ ਆ ਫਰੰਟ ਵਾਲੇ ਟਾਇਰ ਜੀ?
ਫਰੰਟ ਵਾਲੇ ਸੱਤਰ ਰੁਪਏ ਜੀ।
ਫਰੰਟ ਵਾਲੇ ਸੱਤਰ ਪੈਸੇ ਗੁੱਡੀਅਰ ਦੇ ਆ, ਕੰਪਨੀ ਦੇ ਵਧੀਆ।
ਮਗਰਲੇ, ਹਾਂਜੀ ਹਾਂ, ਮਗਰਲੇ ਸੱਤਰ ਪਰਸੈਂਟ ਆ ਜੀ।
ਬਾਈਕ ਵਾਲੇ ਜੀ?
ਇਹ ਪੰਦਰਾਂ ਨੌ ਅਠਾਈ ਦੇ ਪਏ ਨੇ ਵੱਡੇ ਜੀ।
ਬਾਈਕ ਵਾਲੇ ਸੱਤਰ ਪਰਸੈਂਟ। ਇਹ ਜ਼ਿਆਦਾਤਰ ਬਈ ਚੌਦਾਂ ਵਾਲੇ ਵੀ ਮਿਲ ਜਾਂਦੇ ਦੇਖਣ ਨੂੰ ਟਾਇਰ, ਸੋਲਾਂ ਵਾਲੇ ਵੀ ਇਹ, ਪਰ ਪੰਦਰਾਂ ਵਾਲੇ ਆ। ਦੇਖ ਸਕਦੇ ਹੋ ਤੁਸੀਂ ਪੰਦਰਾਂ ਨੌ ਅਠਾਈ ਦੇ ਇਹ ਟਾਇਰ ਬਹੁਤ ਘੱਟ ਮਿਲਦੇ ਆ ਨਾ ਜੀ ਪੰਦਰਾਂ।
ਹਾਂਜੀ ਹਾਂਜੀ।
ਇਹ ਮਹਿੰਗੇ ਹੁੰਦੇ ਆ ਬਈ ਦੂਜਿਆਂ ਨਾਲੋਂ?
ਬਸ ਥੋੜਾ ਬਹੁਤਾ ਫਰਕ ਹੁੰਦਾ ਵੀਰੇ, ਇਹ ਪੰਜ ਸੱਤ ਹਜ਼ਾਰ ਦਾ ਟਾਇਰ ਆ ਇਹਨਾਂ ਦਾ।
ਠੀਕ ਆ ਜੀ। ਇਹ ਟਰੈਕਟਰ ਆ ਗਿਆ ਜੀ ਡਬਲ ਪੰਪ ਦੇ ਵਿੱਚ, ਡਿਸਟ੍ਰੀਬਿਊਟਰ ਵਾਲਾ ਟਰੈਕਟਰ ਆ ਜੀ, power steering, full top model ਆ। ਤੇ ਸਾਹਮਣੇ ਦੇਖ ਸਕਦੇ ਹੋ ਤੁਸੀਂ ਬੰਪਰ ਵੀ ਲੱਗਾ ਪੂਰਾ ਵਧੀਆ ਹੈ ਜੀ।
ਹਾਂਜੀ।
ਤੇ ਰੰਗ ਪੇਂਟ ਦਾ ਜੀ ਇਹ?
ਰੰਗ ਪੇਂਟ ਵੀਰੇ ਟੱਚਿੰਗ ਤੁਹਾਨੂੰ ਦੱਸਿਆ ਵੀ ਸਾਨੂੰ ਆਦਤ ਆ ਮਾੜੀ ਮੋਟੀ, ਅਸੀਂ ਹਰੇਕ ਟਰੈਕਟਰ ਦੇ ਕਰਾ ਦਿੰਨੇ ਆ।
ਮਾੜੀ ਮੋਟੀ ਹੋਈ ਵੀ ਆ। ਠੀਕ ਆ ਜੀ। ਫਰੰਟ ਸਾਈਡ ਤੇ ਮਗਰਾਟ ਲੱਗੇ ਹੋਏ ਆ, ਦੇਖ ਸਕਦੇ ਹੋ ਤੁਸੀਂ।
ਹੂੰ ਹਾਂ ਜੀ।
ਇਹ ਪੂਰਾ ਸੋਹਣਾ ਟਰੈਕਟਰ ਆ ਜੀ। ਡਿਮਾਂਡ ਜੀ ਇਹਦੀ?
ਡਿਮਾਂਡ ਇਹਦੀ ਚਾਰ ਲੱਖ ਪੈਂਹਠ ਹਜ਼ਾਰ, ਇਹ ਕਿਰਲੋਸਕਰ ਇੰਜਣ।
ਕਿਰਲੋਸਕਰ ਦੇ ਇੰਜਨ ਵਾਲਾ ਟਰੈਕਟਰ ਆ ਜੀ, ਤੁਹਾਨੂੰ ਝਾਤੀ ਮਰਵਾ ਦਿੰਦੇ ਆ।
ਹਾਂਜੀ, ਪੰਜਾਬ ਨੰਬਰ।
ਪੰਜਾਬ ਨੰਬਰ ਹੈ ਜੀ, ਕਿਰਲੋਸਕਰ ਦੇ ਇੰਜਨ ਵਾਲਾ ਟਰੈਕਟਰ ਆ। ਇਹ ਟਰੈਕਟਰ ਬਹੁਤ ਜ਼ਿਆਦਾ ਘੱਟ ਮਿਲਦੇ ਆ ਨਾ ਜੀ, ਡਿਮਾਂਡ ਵੀ ਬਹੁਤ ਜ਼ਿਆਦਾ ਆ ਕਿਰਲੋਸਕਰ ਇੰਜਨ ਵਾਲਿਆਂ ਦੀ। ਕਿੰਨੇ ਕੁ ਦਾ ਬਣ ਜੂ ਜੀ ਇਹ?
ਵੀਰੇ ਇਹ ਮੌਕੇ ਤੇ ਛੱਡਾਂਗੇ ਚਾਰ ਲੱਖ ਪੈਂਤੀ ਹਜ਼ਾਰ ਦਾ।
ਚਾਰ ਲੱਖ ਪੈਂਤੀ ਹਜ਼ਾਰ ਦਾ, ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ। ਵਧੀਆ ਮਾਨਤਾਨ ਵੀ ਕਰਤੇ ਬਾਈ ਨੇ।
ਡਿਸਟ੍ਰੀਬਿਊਟਰ ਲੱਗਿਆ ਬਾਈ ਜੀ।
ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈ ਜੀ। ਅੱਗੇ ਜੀ?
ਹਾਂਜੀ, ਬਸ ਜੀ ਹੁਣ ਇੱਥੇ ਆਪਣੇ ਕੋਲ ਇੰਨੇ ਹੀ ਹੈ ਟਰੈਕਟਰ ਜੀ।
ਇੰਨੀ ਠੀਕ ਹੈ ਜੀ, ਫਿਲਹਾਲ ਇੰਨੇ ਟਰੈਕਟਰ ਹੀ ਆ, ਬਾਕੀ ਬਾਈ ਕੋਲੇ ਘਰੇ ਵੀ ਹੁੰਦੇ ਆ।
ਹਾਂ
ਤੇ ਬਾਕੀ ਜਿਹੜਾ ਕੋਈ ਆਪਣੀ ਵੀਡੀਓ ਦੇਖ ਕੇ ਆਊ ਜੀ, ਪੰਜ ਹਜ਼ਾਰ ਡਿਸਕਾਊਂਟ ਕਰੋਗੇ?
ਹਾਂਜੀ ਹਾਂ, ਪੰਜ ਹਜ਼ਾਰ ਜੀ।
ਠੀਕ ਆ ਜੀ। ਤੇ ਆਪਣਾ ਪਿੰਡ ਦੱਸ ਦਿਓ ਜੀ ਇੱਕ ਵਾਰੀ ਫੇਰ।
ਪਿੰਡ ਮਹਿਲ ਖੁਰਦ ਜੀ।
ਠੀਕ ਆ ਜੀ। ਫੋਨ ਨੰਬਰ ਜੀ?
ਜ਼ਿਲ੍ਹਾ ਬਰਨਾਲਾ ਆ ਗਿਆ ਜੀ। ਮੋਬਾਈਲ ਨੰਬਰ ਹੈਗਾ ਪਚਾਸੀ ਚਾਰ ਸੌ ਅਠਤਾਲੀ ਪੰਜਾਹ ਦੋ ਸੌ ਨੜਿੰਨਵੇਂ।
ਹਾਂਜੀ। ਠੀਕ ਆ ਜੀ। ਪੁਰਾਣਾ ਟਰੈਕਟਰ ਵੀ ਵਿੱਚ ਕੱਟ ਲਓਗੇ ਜੀ?
ਹਾਂਜੀ ਹਾਂ, ਪੁਰਾਣਾ ਟਰੈਕਟਰ ਵੀ ਕੱਟ ਲਾਂਗੇ ਜੀ।
ਠੀਕ ਆ ਜੀ। ਲੋਨ ਵਗੈਰਾ ਹੋ ਜੂ ਜੀ?
ਲੋਨ ਵੀਰੇ ਹਾਂਜੀ ਹਾਂ ਕਰਾ ਦਾਂਗੇ, ਜਿਹੜਾ ਉੱਚਾ ਮਾਡਲ ਆ ਜਿਵੇਂ ਤੇਰਾਂ ਮਾਡਲ ਤੋਂ ਉੱਪਰ ਆ ਟਰੈਕਟਰ ਦਾ, ਉਹਦਾ ਲੋਨ ਹੋ ਜਾਂਦਾ, ਉਹ ਥੱਲੇ ਵਾਲੇ ਦਾ ਨਹੀਂ ਹੁੰਦਾ ਜੀ।
ਠੀਕ ਆ ਜੀ, ਉਹਨਾਂ ਦਾ ਲੋਨ ਹੋ ਜੂਗਾ, ਬਾਕੀਆਂ ਦਾ ਨਹੀਂ ਹੋਣਾ।
ਹਾਂਜੀ ਹਾਂ।
ਤੇ ਪੰਜਾਬ ਨੰਬਰੀ ਟਰੈਕਟਰ ਹੁੰਦੇ ਆ, ਪੰਜਾਬ ਨੰਬਰੀ ਵਿੱਚ ਕੱਟੋਗੇ ਜੀ?
ਹਾਂਜੀ ਹਾਂ, ਪੰਜਾਬ ਨੰਬਰ ਜੀ।
ਪੰਜਾਬ ਨੰਬਰੀ ਵਿੱਚ ਕੱਟਾਂਗੇ, ਬਾਈ ਕਹਿੰਦਾ ਪੰਜਾਬ ਨੰਬਰ ਹੀ ਹੁੰਦੇ ਆ। ਸਕਰੀਨ ਤੇ ਬਾਈ ਦਾ ਨੰਬਰ ਵੀ ਚੱਲ ਰਿਹਾ। ਜੇਕਰ ਕੋਈ ਵੀ ਟਰੈਕਟਰ ਇਹਨਾਂ ਟਰੈਕਟਰਾਂ ਚੋਂ ਖਰੀਦਣਾ ਹੋਇਆ, ਬਾਈ ਨੂੰ ਕੰਟੈਕਟ ਕਰ ਲਿਓ। ਤੇ ਘਰੇ ਵੀ ਖੜੇ ਹੁੰਦੇ ਆ ਬਾਈਆਂ ਕੋਲੇ ਟਰੈਕਟਰ, ਤੇ ਉਹ ਵੀ ਤੁਸੀਂ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਬਾਕੀ ਹੋਰ ਵੀਡੀਓ ਨਾਲ ਮਿਲਦੇ ਆ ਬਾਈ ਜੀ। ਜੇਕਰ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ।